Shillu Shillu ਲਾਈ ਰੱਖਦੇ ਸੀ ਤੁਸੀਂ ਕਦੋਂ ਤੋਂ ਯਾਰ ਬਈ ਕਦੋਂ ਖੇਡਣਾ ਮੁੰਡੇ ਨੇ, ਕਦੋਂ ਕਰਨੀ ਆ ਵਾਪਸੀ, ਤਾਂ ਮੁਕੰਦਪੁਰ 'ਚ ਧੱਕ ਪਾਉਣ ਜਾ ਰਿਹਾ ਉਹ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਜਿਸ ਦਿਨ ਦਾ ਬੇਸਬਰੀ ਨਾਲ ਉਡੀਕ ਸੀਗਾ ਨਾ, ਜਿਸ ਖਿਡਾਰੀ ਦੀ ਆਪਾਂ ਕਹੀਏ ਵੀ ਬੇਸਬਰੀ ਨਾਲ ਉਡੀਕ ਸੀ ਦਰਸ਼ਕਾਂ ਨੂੰ ਵੀ ਕਦੋਂ ਖੇਡਣਾ, ਉਸ ਮੱਲ ਨੇ ਕੱਲ ਵਾਪਸੀ ਕਰਨੀ ਆ। ਇੱਕ ਟੀਮ ਪ੍ਰੋਪਰ ਕਲੀਅਰ ਹੋਈ ਆ, ਉਹਦੇ ਬਾਰੇ ਅਪਡੇਟ ਦੇਵਾਂਗੇ ਤੁਹਾਨੂੰ ਕੱਲ। ਨਾ ਦੋ ਟੂਰਨਾਮੈਂਟ ਟੌਪ ਦੇ ਆ, ਤਾਂ ਕਰਕੇ ਗਰਾਰੀ ਅੜ ਗਈ ਆ ਥੋੜੀ, ਪਰ ਖਿਡਾਰੀ ਪਹੁੰਚਣਗੇ ਉੱਥੇ ਹੀ ਜਿੱਥੇ ਐਂਡ ਲੱਗਣੀ ਆ ਗੱਲਬਾਤ, ਕਿਉਂਕਿ ਪਿਆਰ ਹੁੰਦਾ ਹਨਾ ਸਾਰਿਆਂ ਨਾਲ ਹੀ। ਜਿੱਥੇ ਕੱਲ ਕਹਿਤੀ ਤਾਂ ਫਿਰ ਖਿਡਾਰੀ ਉੱਥੇ ਹੀ ਜਾਂਦੇ ਆ। ਸੋ ਇਹ ਚੀਜ਼ ਵੱਖਰੀ ਆ। ਜੋ ਮਿੱਤਰੋ ਕੱਲ ਨੂੰ ਨਾ ਇੱਕ ਐਮ ਐਲ ਕੇ ਦਾ ਟੂਰਨਾਮੈਂਟ ਹੈ, ਇੱਕ ਮੁਕੰਦਪੁਰ ਦਾ ਮੇਲਾ ਦੁਨੀਆ ਭਰ ਚ ਮਸ਼ਹੂਰ ਆ, ਜਿੱਥੇ ਸ਼ਾਜੀ ਤੇ Shillu ਦੀ ਟੱਕਰ ਦਾ ਹਨਾ ਦਰਸ਼ਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ ਯਾਰ, ਆਨੰਦ ਲੈਂਦੇ ਆ ਹਨਾ। ਉਹ ਚੀਜ਼ ਹੀ ਫਿਰ ਹੋਊਗੀ ਕੱਲ ਨੂੰ। ਮੈਂ ਪਹਿਲਾ ਟੂਰਨਾਮੈਂਟ ਐਮ ਐਲ ਕੇ ਦਾ ਦੱਸਦਾ ਵੀ ਪਿੰਡਰਾ ਅੰਮ੍ਰਿਤਸਰ ਇਲਾਕੇ 'ਚ ਜੋ ਹੈ ਟੂਰਨਾਮੈਂਟ ਕਰਵਾਇਆ ਜਾਣਾਗਾ ਮੇਜਰ ਲੀਗ ਫੈਡਰੇਸ਼ਨ ਦਾ, ਢਾਈ ਤੇ ਦੋ ਲੱਖ ਇਨਾਮ ਹੋਊਗਾ ਪਹਿਲਾ ਤੇ ਦੂਜਾ। ਐਨ ਆਰ I Nakodar ਦੀ ਬਹੁਤ ਤਗੜੀ ਟੀਮ ਇੱਥੇ ਬਣੂਗੀ ਕਿ ਕੱਲ ਨੂੰ, ਸੋ ਕਿਉਂਕਿ ਉਹਨਾਂ ਦੇ ਘਰ ਦਾ ਮੇਲਾ ਇਦਾਂ ਕਿੱਦਾਂ ਲੰਘਣ ਦੇ ਦੇਣਗੇ ਉਹ ਵੀ। ਸੋ ਬਹੁਤ ਵਧੀਆ ਮੇਲਾ ਕੱਲ ਨੂੰ ਹੋਊਗਾ ਜੋ ਇਹ ਵੀ ਐਮ ਐਲ ਕੇ ਦਾ ਹੋਣਾ ਭਿੰਡਰ ਦੇ ਵਿੱਚ। ਤੇ ਮਿੱਤਰੋ ਮੁਕੰਦਪੁਰ 'ਚ ਤਾਂ ਮੇਲਾ ਲੁੱਟਣਾ ਦਰਸ਼ਕਾਂ ਨੇ, ਮੇਲਾ ਜੋ ਹੈ ਖਿਡਾਰੀਆਂ ਨੇ ਲੁੱਟਣਾਗਾ, ਡੇਢ ਲੱਖ ਰੁਪਇਆ ਪਹਿਲਾ ਇਨਾਮ। Shillu Shillu ਲਾਈ ਰੱਖਦੇ ਸੀ ਤੁਸੀਂ ਕਦੋਂ ਤੋਂ ਯਾਰ ਬਈ ਕਦੋਂ ਖੇਡਣਾ ਮੁੰਡੇ ਨੇ, ਕਦੋਂ ਕਰਨੀ ਆ ਵਾਪਸੀ, ਤਾਂ ਮੁਕੰਦਪੁਰ 'ਚ ਧੱਕ ਪਾਉਣ ਜਾ ਰਿਹਾ ਉਹ। ਨਾਲ ਹੀ ਸ਼ਾਜੀ ਹੁਣਿਆਂ ਨੇ ਵੀ ਖੇਡਣਾਗਾ, ਉਹਦੇ ਬਾਰੇ ਤੁਹਾਨੂੰ ਕੱਲ ਨੂੰ ਦੱਸਾਂਗੇ। ਅੱਜ Shillu ਬਾਰੇ ਤੁਹਾਨੂੰ ਅਪਡੇਟ ਦੇਣੀ ਆ ਮਿੱਤਰੋ, ਬਹੁਤ ਟਾਈਮ ਤੋਂ ਦਰਸ਼ਕਾਂ ਨੂੰ ਉਡੀਕ ਸੀ ਇਸ ਖਿਡਾਰੀ ਦੀ। ਤਾਂ ਮਿੱਤਰੋ ਮੁਕੰਦਪੁਰ 'ਚ ਡੇਢ ਤੇ ਇੱਕ ਲੱਖ ਚਾਰ ਖਿਡਾਰੀ ਬਾਹਰੋਂ ਆ, ਸੱਦੇ ਪੱਤਰ ਵਾਲੇ ਮੇਲੇ ਤੇ ਚਾਰ ਖਿਡਾਰੀ ਬਾਹਰੋਂ ਬੈਸਟਾਂ ਨੂੰ ਹਾਰਲੇ ਡਿਵੀਜ਼ਨ ਆ, ਜਿੱਦਾਂ ਕਮਾਲਪੁਰੇ 'ਚ ਸੀਗੇ ਮਿੱਤਰੋ, ਇੱਥੇ ਵੀ ਹਾਰਲੇ ਡਿਵੀਜ਼ਨ ਪਤਾ ਲੱਗਣਾ ਵੀ ਕੌਣ ਜਿੱਤੂਗਾ, ਕੌਣ ਮਿੱਤਰੋ ਲੈ ਕੇ ਜਾਊਗਾ। ਗੱਲਾਂ ਬਾਤਾਂ ਟਾਈਮ ਤੇ ਲੱਗਣਗੀਆਂ। ਇੱਥੇ ਨਾ ਯਾਰ ਦਿਉਰੇ ਦੀ ਟੀਮ ਆ, ਬਹੁਤ ਤਗੜੀ ਟੀਮ ਬਣੀ ਆ ਜੋ ਅੱਜ ਕਲੀਅਰ ਹੋ ਗਈ ਆ। ਕੱਲ ਨੂੰ ਟੂਰਨਾਮੈਂਟ ਆ ਦਿਉਰੇ 'ਚ, ਵਾਹਿਗੁਰੂ ਸੀਚੇ ਵਾਲਾ ਸੈਮ ਲੋਹਣ ਬਾਈ ਨੇ ਦੱਸੀ ਆ ਇਹ ਅਪਡੇਟ। Shillu ਹਰਿਆਣੇ ਵਾਲਾ ਦਿਉਰੇ ਦੀ ਟੀਮ 'ਚ ਆ, ਜੋ ਹੈ ਵਾਹਿਗੁਰੂ ਸੀਚੇ ਵਾਲਾ, ਗੋਰਾ ਰਸਾਲੂ ਤੇ ਬੁਰੀਆ ਸਰਸਰਾ। ਟੌਪ ਦੀ ਟੀਮ ਜੋ ਹੈ ਬਣੀ ਆ ਦਿਉਰੇ ਦੀ, ਮੈਂ ਕਹਿੰਦਾ ਵੀ ਸਿਰੇ ਦੀ ਟੀਮ ਕੱਲ ਨੂੰ ਮੁਕੰਦਪੁਰ 'ਚ ਉਤਰਨੀ ਆ। ਕੱਲ ਨੂੰ ਨਾ ਮੇਲੇ ਬਹੁਤ ਜ਼ਿਆਦਾ ਆ ਗਏ, ਤਾਂ ਕਰਕੇ ਨਾ ਖਿਡਾਰੀ ਅਲੱਗ-ਅਲੱਗ ਜਾਣਗੇ, ਪਰ ਟੀਮਾਂ ਇੱਥੇ ਹੀ ਸਿਰਾ ਬਣਨੀਆਂ। ਕੱਲ ਨੂੰ ਸ਼ਕਰਪੁਰ ਦੀ ਟੀਮ ਵੀ ਇੱਥੇ ਖੇਡਣੀ ਆ, ਉਹ 'ਚ ਜੋ ਖਿਡਾਰੀ ਆ ਨਾ ਉਹ ਮੈਂ ਤੁਹਾਨੂੰ ਕੱਲ ਨੂੰ ਸਾਰੀ ਅੱਜ ਦੇ ਕੱਪਾਂ ਵਾਲੀ ਵੀਡੀਓ 'ਚ ਅਪਡੇਟ ਦੇ ਦਾਂਗੇ ਆਪਾਂ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਤੁਹਾਨੂੰ ਦੱਸਣੀ ਸੀ ਖੁਸ਼ਖਬਰੀ ਯਾਰ, Shillu ਨੂੰ ਲੈ ਕੇ ਨਾ ਦਰਸ਼ਕ ਉਡੀਕ ਕਰਦੇ ਸੀ। ਕਾਫੀ ਦਿਨਾਂ ਬਾਅਦ ਯਾਰ Shillu ਨੇ ਖੇਡਣਾ, ਤਾਂ ਉਹਦੀ ਗੇਮ ਦੇਖਣ ਦਾ ਸਵਾਦ ਆਊਗਾ ਤੇ ਮੈਚ ਵੀ ਹੁਣ ਤਗੜੇ ਲੱਗਣਗੇ। ਲਗਭਗ ਜਦੋਂ ਤੋਂ ਹਰਿਆਣੇ ਵਾਲੇ ਦੀ ਨਾ ਚਰਚਾ ਬੇਸਬਰੀ ਨਾਲ ਹੁੰਦੀ ਆ, ਦਰਸ਼ਕ ਉਡੀਕ ਕਰਦੇ ਹੁੰਦੇ ਆ। ਸੋ ਕੱਲ ਨੂੰ ਦੇਖਦੇ ਆ ਕੀ ਬਣਦਾ। ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਗਰੁੱਪਾਂ 'ਚ। ਧੰਨਵਾਦ।